ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। 26 ਦਿਨਾਂ ਤੋਂ ਜਿਹੜਾ PU ਮੋਰਚਾ ਚੱਲਿਆ ਸੀਗਾ, ਕਿਉਂਕਿ ਸੈਨੇਟ ਦੀਆਂ ਵੋਟਾਂ ਜਿਹੜੀਆਂ ਇੱਥੇ ਹੋ ਨਹੀਂ ਰਹੀਆਂ ਸੀਗੀਆਂ ਤੇ ਇਹ ਮੋਰਚਾ ਲੱਗਿਆ ਸੀ ਕੇਂਦਰ ਦਾ ਜਿਹੜਾ ਕੇਂਦਰੀਕਰਨ ਹੋ ਰਿਹਾ ਸੀ। ਸਾਡੇ ਨਾਲ ਮੌਜੂਦ ਨੇ ਯੂਨੀਵਰਸਿਟੀ ਦੇ ਹੀ, punjab ਯੂਨੀਵਰਸਿਟੀ ਦੇ ਪ੍ਰੋਫੈਸਰ ਮਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿੱਤ ਨੂੰ ਕਿਵੇਂ ਦੇਖਦੇ ਹੋ ਜਿਹੜੀ ਜਿੱਤ ਹੋਈ ਹੈ? 26 ਦਿਨ ਹੋ ਗਏ ਨੇ ਮੋਰਚਾ ਲੱਗੇ ਨੂੰ ਤੇ ਜਿਹੜੇ ਨੌਜਵਾਨ ਡਟ ਕੇ ਖੜੇ ਰਹੇ ਨੇ ਤੇ ਜਿੱਤ ਜਿਹੜੀ ਉਹਨਾਂ ਨੂੰ ਫੈਸਲਾ ਵਾਪਸ ਲੈਣਾ ਪਿਆ।
ਇਤਿਹਾਸਕ ਜਿੱਤ ਆ, ਬਿਲਕੁਲ ਇੰਝ ਹੀ ਦੇਖਦਾ ਆ। ਇਸ ਯੂਨੀਵਰਸਿਟੀ ਦੇ ਟੀਚਰ ਕਈ ਵਾਰੀ ਬੜੇ ਵਧੀਆ ਵੱਡੀਆਂ ਮੂਵਮੈਂਟਾਂ ਲੜਦੇ ਰਹੇ ਆ, ਪਰ ਟੀਚਰ ਐਤਕੀ ਠੰਡੇ ਪਾਣੀ 'ਚ ਬੈਠੇ ਰਹੇ, ਨਿਕਲੇ ਨਹੀਂ ਬਾਹਰ। ਬਥੇਰਾ ਉਹਨਾਂ ਨੂੰ ਅਸੀਂ ਮਤਲਬ ਥੋੜ੍ਹਾ ਜਿਹਾ ਹਿਲਾਉਣ ਹਲੂਣ ਦੀ ਕੋਸ਼ਿਸ਼ ਕੀਤੀ, ਕੁਛ ਫਿਰ ਆਉਣੇ ਵੀ ਸ਼ੁਰੂ ਹੋਏ। ਪਰ ਇਹ ਮੁੱਖ ਫਰਜ਼ ਕਿ ਯੂਨੀਵਰਸਿਟੀ ਦੀ ਸੈਨੇਟ ਦੀ ਹੋਂਦ ਰਹੇ ਔਰ ਉਹਦੀਆਂ ਪ੍ਰੋਪਰ ਚੋਣਾਂ ਹੋਣ ਇੱਥੋਂ ਦੀ ਗਵਰਨਿੰਗ ਬਾਡੀ ਦੀਆਂ, ਉਹ ਮੁੱਖ ਜਿਹੜਾ ਕੰਮ ਸੀ ਉਹ ਵਿਦਿਆਰਥੀਆਂ ਦਾ ਨਹੀਂ ਸੀ, ਉਹ ਟੀਚਰਾਂ ਦਾ ਸੀ ਤੇ ਪੁਰਾਣੀ ਸੈਨੇਟ ਦੇ ਮੈਂਬਰਾਂ ਦਾ ਸੀ। ਉਹ ਸਾਰੇ ਜਦੋਂ ਇੱਕ ਪਾਸੇ ਸੁਸਤ ਬੈਠੇ ਰਹੇ, ਚੁੱਪ ਰਹੇ, ਤਾਂ ਇਹਨਾਂ ਬੱਚਿਆਂ ਨੇ ਆ ਕੇ ਅੱਗੇ ਝੰਡਾ ਚੁੱਕਿਆ ਤੇ ਉਹਨਾਂ ਸਾਰਿਆਂ ਨੂੰ ਦੱਸਿਆ ਕਿ ਇਹ ਤੁਹਾਡਾ ਫਰਜ਼ ਅਸੀਂ ਨਿਭਾ ਰਹੇ ਹਾਂ। ਜੇ ਯੂਨੀਵਰਸਿਟੀ ਬਚਦੀ ਹੈ, ਜੇ ਯੂਨੀਵਰਸਿਟੀ ਹੈ ਜਾਂ ਯੂਨੀਵਰਸਿਟੀ ਦੇ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਬਚਦੇ ਆ, ਤੇ ਤਾਂ ਹੀ ਇਹ ਪ੍ਰੀਮੀਅਰ ਯੂਨੀਵਰਸਿਟੀ ਬਚੂਗੀ, ਨਹੀਂ ਤੇ ਕੇਂਦਰ ਲੈ ਗਿਆ ਸੀ, ਆਪਣੇ ਹੱਥ 'ਚ ਕਰ ਲਿਆ ਸੀ। ਉਹਦੇ ਤੋਂ ਬਚਾਉਣ ਲਈ ਜਿਹੜਾ ਇਹਨਾਂ ਨੇ ਇੱਕ ਮਹੀਨੇ ਦਾ ਕਰੀਬ ਕਰੀਬ ਇੱਥੇ ਸਟਰਗਲ ਕੀਤਾ ਆ, ਉਹ ਬਹੁਤ ਮਾਰਵਲੈਸ ਆ। ਆਉਣ ਵਾਲੇ ਸਮੇਂ 'ਚ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਬੱਚਿਆਂ ਦੀਆਂ ਇਸ ਯੂਨੀਵਰਸਿਟੀ ਦੇ ਵਿੱਚ ਇਸ ਸੰਘਰਸ਼ ਨੂੰ ਲਗਾਤਾਰ ਯਾਦ ਰੱਖਣਗੀਆਂ।
ਕੀ ਲੱਗਦਾ ਜੇ ਕੇਂਦਰ ਦਾ ਕੇਂਦਰੀਕਰਨ ਹੁੰਦਾ, ਜਿਵੇਂ ਸੰਘ ਦੀਆਂ ਨੀਤੀਆਂ ਉਰੇ ਆਉਂਦੀਆਂ, ਕੀ ਨੁਕਸਾਨ ਆ ਯੂਨੀਵਰਸਿਟੀ ਨੂੰ? ਕੀ ਨੁਕਸਾਨ?
ਨੁਕਸਾਨ ਕੀ ਆ? ਇੱਥੇ ਗਾਵਾਂ ਬੰਨ੍ਹਦੇ ਆ, ਅਸੀਂ ਹੁਣ ਬੰਦੇ ਬੈਠੇ ਆ, ਹੋਰ ਕੀ ਆ? ਆਹ ਹੀ ਕੰਮ ਆ ਇਹਨਾਂ ਦਾ, ਜਿੱਥੇ ਜਗ੍ਹਾ ਮਿਲਦੀ ਆ ਗਊਸ਼ਾਲਾ ਖੋਲ੍ਹ ਦਿਓ। ਸਾਨੂੰ ਗਾਵਾਂ ਬਹੁਤ ਪਿਆਰੀਆਂ ਆ, ਕੋਈ ਅਸੀਂ ਉਹਦੇ ਵਿਰੋਧ ਵਿੱਚ ਨਹੀਂ ਹੈ। ਅਸੀਂ ਤਾਂ ਪੈਦਾ ਕਰਦੇ ਹਾਂ ਖੇਤਾਂ 'ਚ, ਅਸੀਂ ਉਹਨਾਂ ਨੂੰ ਵੱਡੀਆਂ ਕਰਦੇ ਹਾਂ, ਅਸੀਂ ਉਹਨਾਂ ਨੂੰ, ਇਹਨਾਂ ਦਾ ਕੰਮ ਆ ਕਿ ਇੱਥੇ ਆਪਣਾ ਉਹਨਾਂ ਦੇ ਨਾਂ ਦੇ ਉੱਤੇ ਰਾਜਨੀਤੀ ਕਰਨੀ ਗਾਂ ਦੀ। ਜੇ ਇੰਨੀਆਂ ਗਾਵਾਂ, ਮੈਂ ਗਾਂ ਦੇ ਉੱਤੇ ਨਹੀਂ ਤੁਹਾਡੀ ਗੱਲ ਸਾਰੀ ਲੰਬੀ ਕਰਨੀ ਚਾਹੁੰਦਾ, ਪਰ ਇੱਕ ਗੱਲ ਜ਼ਰੂਰੀ ਹੈ ਕਿ ਜੇ ਇੰਨੀਆਂ ਪਿਆਰੀਆਂ ਤੇ ਤੁਸੀਂ ਘਰਾਂ 'ਚ ਬੰਨੋ ਬਈ, ਉਹਨਾਂ ਦੀ ਸੇਵਾ ਕਰੋ। ਤੁਸੀਂ ਸੜਕਾਂ ਤੇ ਕਿਉਂ ਛੱਡਦੇ ਆ? ਪਿਆਰੀਆਂ ਪਿਊਰੀਆਂ ਕੁਛ ਨਹੀਂ, ਸਿਰਫ ਰਾਜਨੀਤੀ। ਔਰ ਇਹੋ ਜਿਹੀ ਜਿਹੜੀ ਪ੍ਰੀਮੀਅਰ ਜਗ੍ਹਾ ਆ, ਉਸ ਦਾ ਮੈਂ ਸਿੰਬੋਲਿਕ ਤੌਰ ਤੇ ਗਾਂ ਦਾ ਕਹਿ ਰਿਹਾ ਕਿ ਇਹਨਾਂ ਨੇ ਜਿਹਨੂੰ ਭਖਵਾਂਕਰਨ ਕਰਨਾ। ਆਲਰੇਡੀ ਬਹੁਤ ਸਾਰੇ ਬੰਦੇ ਇੱਥੇ ਘੁਸਾਏ ਜਾ ਚੁੱਕੇ ਆ। ਜਿਹੜਾ ਵੀਸੀ ਹੁਣ ਤੋਂ ਪਹਿਲਾਂ ਆਇਆ ਸੀ, ਉਹ ਸਿੱਧਾ ਸਿੱਧਾ ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਫੜ ਕੇ ਲਿਆਂਦਾ। ਤੇ ਬਨਾਰਸ ਬਾਰੇ ਜਿਹੜਾ ਪੰਜਾਬੀ ਸੱਭਿਆਚਾਰ ਦੇ ਵਿੱਚ ਉਹਦਾ ਅਕਸ਼ ਆ, ਉਹ ਆਪਾਂ ਜਾਣਦੇ, ਮੈਂ ਕਹਿਣਾ ਨਹੀਂ ਚਾਹੁੰਦਾ। ਤੇ ਆ ਕੇ ਇੱਥੇ ਜਿਸ ਢੰਗ ਨਾਲ ਉਹਨਾਂ ਨੇ ਇੱਥੇ ਸਾਰਾ ਕੁਝ ਖਿਲਾਰਾ ਪਾਇਆ ਤੇ ਸ਼ੋਧਪੁਣਾ ਤੇ ਭੁੱਖ ਖਿਲਾਰੀ ਕਿ ਜਿਵੇਂ ਪਤਾ ਨਹੀਂ ਕਿਤੇ ਬਹੁਤ ਵੱਡੀ ਕਾਰਪੋਰੇਸ਼ਨ ਦਾ ਉਹ ਮੈਨੇਜਰ ਲੱਗ ਗਿਆ ਹੋਵੇ ਵੀ ਜਿੰਨੇ ਮਰਜ਼ੀ ਪੈਸੇ ਲੁੱਟ ਲਓ।
ਉਹਨੂੰ ਫਿਰ ਰਾਤ ਨੂੰ ਸਮਾਨ ਚੁੱਕ ਕੇ ਭੱਜਣਾ ਪਿਆ। ਆਪਣੀ ਟਰਮ ਨਹੀਂ ਪੂਰੀ ਕਰ ਸਕਿਆ, ਦੂਸਰੀ ਟਰਮ ਇੱਕੋ 2-3 ਸਾਲ ਸੀ ਤੇ 1 ਸਾਲ ਥਾਂ ਨਹੀਂ ਭੱਜ ਗਿਆ। ਇਸ ਲਈ ਇਸ ਪਾਸੇ ਨੂੰ ਤੇ ਸ਼ੁਰੂ ਹੋ ਗਿਆ ਸੀ ਪਿਛਲੇ 10 ਸਾਲਾਂ ਦਾ, 7-8 ਸਾਲਾਂ ਦਾ, ਖਾਸ ਕਰਕੇ ਜਿੱਦਣ ਰਾਜਕੁਮਾਰ ਜੁਆਇਨ ਕੀਤਾ। ਉਸ ਸਾਰੀ ਗੱਲ ਨੂੰ ਜੇ ਕੋਈ ਬਚਾਅ ਦਾ ਸਾਧਨ ਸੀ ਜਾਂ ਜਿੱਥੋਂ ਬਚ ਸਕਦੀ ਸੀ ਯੂਨੀਵਰਸਿਟੀ, ਉਹ ਇਹੀ ਸੀ ਕਿ ਇੱਥੇ ਸੈਨੇਟ ਬਚੇ। ਇਹਨਾਂ ਨੇ ਉਸ ਨੂੰ ਵੀ ਭੰਗ ਕਰਤਾ, ਜਿਹੜੀ ਬਣਾਈ ਤੇ ਉਹ ਆਪਣੇ ਮਰਜ਼ੀ ਦੀ 31 ਕੁ ਮੈਂਬਰਾਂ ਦੀ ਲਿਆ ਕੇ ਹੱਥ ਠੋਕੇ ਜੇ ਬੰਦੇ ਇਕੱਠੇ ਕਰਕੇ, ਲਓ ਜੀ ਹੋ ਗਿਆ ਹੋ ਗਿਆ। ਇਸ ਲਈ ਇਹ ਸਾਰਾ ਕੁਝ ਜੋ ਹੋਇਆ ਇਹ ਬਹੁਤ ਮਾਰਵਲਸ ਆ। ਇਹ ਯੂਨੀਵਰਸਿਟੀ ਦੀ ਉਸ ਹੋਂਦ ਨੂੰ, ਉਸ ਇਤਿਹਾਸ ਨੂੰ, ਉਸ ਲੈਗੇਸੀ ਨੂੰ ਇਹਨਾਂ ਨੇ ਬਚਾਇਆ। ਪਰ ਸਾਨੂੰ ਜਾਣੀ ਵਿਦਿਆਰਥੀਆਂ ਨੂੰ ਤੇ ਔਰ ਟੀਚਰਾਂ ਨੂੰ ਇਸ ਗੱਲ ਤੇ ਅਵੇਸਲੇ ਨਹੀਂ ਹੋਣਾ ਚਾਹੀਦਾ। ਆਉਣ ਵਾਲੇ ਸਮੇਂ 'ਚ ਇਹੋ ਜਿਹੇ ਅਟੈਕ ਹੋਰ ਵੀ ਹੁੰਦੇ ਰਹਿਣਗੇ, ਇਸ ਤੋਂ ਸਾਨੂੰ ਥੋੜ੍ਹਾ ਸਤਰਕ ਰਹਿਣ ਦੀ ਲੋੜ ਹੈਗੀ ਆ।
ਕਿਉਂ ਸਮਾਂ ਲੱਗ ਗਿਆ, 26 ਦਿਨ ਕਿਉਂ ਲੱਗ ਗਏ ਜਿਹੜਾ ਇਹਨਾਂ ਨੂੰ ਫੈਸਲਾ ਜਿਹੜਾ ਜੋ ਲੈਣਾ ਪਿਆ ਵਾਪਸ, ਫੈਸਲਾ ਮੰਨਣਾ ਪਿਆ ਵੀ ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਪਹਿਲਾਂ ਕਿਉਂ ਅੜੇ ਰਹੇ?
ਦੇਖ ਰਹੇ ਸੀਗੇ ਵੀ ਇਹ ਜਰਕ ਜਾਂਦੇ ਆ, ਲੜਦੇ ਆ। ਹਰਿਆਣੇ punjab ਦੀ ਕੋਸ਼ਿਸ਼ ਕੀਤੀ, ਇੱਕ ਦਿਨ ਇਹ ਹੋਇਆ ਇੱਥੇ। ਉਹ ਮੈਂ ਕਿਹਾ ਕੋਈ ਗੱਲ ਨਹੀਂ ਹੈ, ਚਿੰਤਾ ਹੈ, ਕੋਈ ਬਾਹਰ ਨਹੀਂ ਜਾਂਦਾ। ਸਾਡੇ ਕਈ ਜਿਹੜੇ ਜੈਨੂਅਨ ਟੀਚਰ ਆ ਉਹਨਾਂ ਨੂੰ ਵੀ ਇਸ ਗੱਲ ਦੀ ਚਿੰਤਾ ਸੀ ਕਿ ਆਪਸ ਵਿੱਚ ਲੜਾ ਕੇ ਇਹਨਾਂ ਨੂੰ ਖੰਡਾਰ ਦੇਣਗੇ, ਪਰ ਉਹ ਕਿਸੇ ਵੀ ਤਰੀਕੇ ਨਾਲ ਚੱਲ ਨਹੀਂ ਸਕਿਆ। ਔਰ ਮੈਂ ਇੱਕ ਗੱਲ ਕਹਿਣਾ ਨਹੀਂ ਭੁੱਲਦਾ, ਜਿਹੜੀ ਕਿ ਮੈਂ ਹਰ ਮੂਵਮੈਂਟ ਦੇ ਵਿੱਚ ਦੇਖਦਾ, ਉਹ ਕਿਸਾਨਾਂ ਦੇ ਅੰਦੋਲਨ ਵੇਲੇ ਵੀ ਇੱਥੇ ਵੀ, ਜਿਹੜੇ ਸਿੱਖ ਸੰਸਕਾਰ ਆ, ਲੰਗਰ, ਸੰਗਤ, ਪੰਗਤ, ਔਰ ਲਗਾਤਾਰ ਕਿਸੇ ਚੀਜ਼ ਦੀ ਟੋਟ ਨਹੀਂ ਆਉਣ ਦਿੱਤੀ। ਇੱਥੇ ਤੇ ਇਹਨਾਂ ਨੇ ਕੰਟੀਨਾਂ ਸਾਰੀਆਂ ਬੰਦ ਕਰਤੀਆਂ ਸੀ, ਮਾਰਕੀਟ ਸਾਰੀ ਬੰਦ ਕਰਤੀ ਸੀਗੀ, ਖਾਣ ਲਈ ਕੁਛ ਨਹੀਂ ਸੀ, ਚਾਹ ਪੀਣ ਲਈ ਕੁਛ ਨਹੀਂ ਸੀ। ਉੱਥੇ ਆ ਕੇ ਇਹਨਾਂ ਨੇ ਜਿਹੜਾ ਇੱਥੇ ਆਪਣੀ ਭੂਮਿਕਾ ਨਿਭਾਈ ਆ, ਮੈਨੂੰ ਲੱਗਦਾ ਕਿ ਉਹ ਬਹੁਤ ਵੱਡੀ ਜਿੱਤ ਦਾ ਇੱਕ ਇਹ ਵੀ ਉਹਨਾਂ ਦੇ ਕਾਰਨ ਆ। ਔਰ ਮੇਰਾ ਖਿਆਲ ਵਿਦਿਆਰਥੀਆਂ ਨੇ ਇਸ ਜਿੱਤ ਤੋਂ ਬਾਅਦ ਕੇਂਦਰ ਨੂੰ ਉਹਨਾਂ ਦੀ ਅਸਲੀ ਜਗ੍ਹਾ ਤੇ ਦਿਖਾਈ ਆ, ਵਿਦਿਆਰਥੀ ਅੰਦੋਲਨਾਂ ਦਾ ਇੱਕ ਇਤਿਹਾਸ ਰਚ ਦਿੱਤਾ।
ਜਿਵੇਂ ਦੇਖ ਰਹੇ ਸੀਗੇ ਆਪਾਂ ਉਰੇ ਮੁੰਡਿਆਂ ਨੇ ਖੀਰ ਦਾ ਲੰਗਰ ਚਲਾਇਆ, ਦੁੱਧ ਦਾ ਲੰਗਰ ਚਲਾਇਆ, ਗੱਚਕ ਵੀ ਚੱਲੀ, ਗੱਚਕ ਦਾ ਲੰਗਰ ਚੱਲਿਆ, ਪੀਜ਼ੇ ਦਾ ਲੰਗਰ ਚੱਲਿਆ ਤੇ ਪੀਜ਼ਾ ਜਿਵੇਂ ਪੂਰਾ ਉਹ ਸਿਸਟਮ ਬਣ ਗਿਆ ਸੀ ਜਿਵੇਂ ਦਿੱਲੀ ਬਣਿਆ ਸੀਗਾ, ਦਿੱਲੀ ਮੋਰਚੇ ਵਾਂਗ।
ਮੈਂ ਕਿਹਾ ਚਾਕਲੇਟ ਵੀ ਆਏ। ਦੇਖੋ, ਇਹ ਸਾਡੇ ਨਾ ਮਤਲਬ ਪੁਰਾਣੇ ਬਹੁਤ ਸੰਘਰਸ਼ੀਲ ਲੈਫਟ ਮੂਵਮੈਂਟਸ ਰਹੀਆਂ ਇੱਥੇ, ਸਟੂਡੈਂਟਸ ਵਿੱਚ ਵੀ ਸੀਗੇ, ਵਰਕਰ 'ਚ ਸੀ, ਕਿਸਾਨਾਂ 'ਚ ਸੀ, ਮਤਲਬ ਅੱਜ ਤੋਂ 40-50 ਸਾਲ ਪਹਿਲਾਂ। ਉਹ ਇਸੇ ਕਰਕੇ ਡਾਊਨ ਚਲੇ ਗਏ ਕਿਉਂਕਿ ਉਹਨਾਂ ਨੇ ਜਿਹੜੇ ਲੋਕਲ ਸੰਸਕਾਰ ਸੀ, ਜਿਹੜੇ ਸਾਡੀ ਇਹ ਸਿੱਖ ਸੰਸਕਾਰ ਸੀ, ਉਸ ਨੂੰ ਨਾਲ ਜੋੜ ਨਹੀਂ ਪਾਏ ਜਾਂ ਉਹਨਾਂ ਦੇ ਸੋਚ 'ਚ ਨਹੀਂ ਆਇਆ। ਜਿੰਨੀਆਂ ਵੀ ਮੂਵਮੈਂਟਾਂ ਦੇਖੋ, ਵੱਡੀਆਂ ਮੂਵਮੈਂਟਾਂ ਸਸਟੇਨ, ਮੰਨ ਲਓ ਇਹ 6 ਮਹੀਨੇ ਤੱਕ ਚੱਲਦੀ, ਫੇਰ ਕੀ ਕਰਦੇ? ਇਹ ਤੇ ਤਿਆਰ ਬੈਠੇ ਸੀ, ਸਾਡੇ ਬੱਚੇ ਤੇ ਬੈਠੇ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਉਹ ਯਾਰ ਬਾਹਰੋਂ ਬਾਅਦ ਵਿੱਚ ਇੰਨੇ ਸ਼ਰਮਿੰਦੇ ਹੋਣਾ ਪਊਗਾ, ਹੁਣੇ ਹੀ ਹੋ ਲਓ, ਹੁਣੇ ਜਿੰਨੀ ਕਿ ਆ ਹੁਣ ਸ਼ਰਮ ਘੱਟ ਆ। ਜਦੋਂ ਜਿਹੜੇ ਅਲਟੀਮੇਟਲੀ ਗੱਲ ਤੇ ਕੁਛ ਨਹੀਂ ਸੀਗੀ, ਮੰਨ ਗਏ ਆ ਤੁਸੀਂ ਪੁਰਾਣੀ ਸੈਨੇਟ ਨੂੰ ਬਹਾਲ ਕਰਤਾ ਤੇ ਉਹਦਾ ਸ਼ਡਿਊਲ ਹੀ ਇੱਕ ਦੇਣਾ ਸੀ ਨਾ, ਇਸ ਕਰਕੇ ਜਦੋਂ ਇਹਨਾਂ ਨੇ ਇਹ ਧਮਕੀ ਦਿੱਤੀ ਇਧਰੋਂ ਕਿ ਗੱਲ ਸੁਣ ਲਓ, ਬੰਦੇ ਬਣ ਜਾਓ, ਕੇਂਦਰ ਨੂੰ ਕਿਹਾ, ਤੁਹਾਡੇ ਇੱਥੇ ਸਾਰੇ punjab ਦੇ ਜਿਹੜੇ ਦਫ਼ਤਰ ਆ ਨਾ ਵਿੱਚੇ ਚੰਡੀਗੜ੍ਹ ਦਾ ਬੀਜੇਪੀ ਦੇ, ਅਸੀਂ ਬਾਹਰ ਨਹੀਂ ਨਿਕਲਣ ਦਿਆਂਗੇ। ਇਸ ਫੰਕਾਰ ਨੇ ਤੇ ਇਸ ਬੜਕ ਨੇ ਉਹਨਾਂ ਨੂੰ ਜਰਕਾਤਾ ਤੇ ਸ਼ਡਿਊਲ ਆ ਗਿਆ।
ਤੇ ਹੁਣ ਅਗਲੀ ਲੜਾਈ ਚੰਡੀਗੜ੍ਹ ਵਿਰੁੱਧ ਹੋਵੇਗੀ, ਜਿਹੜੇ ਚੰਡੀਗੜ੍ਹ ਵੀ ਖੋਹਣ ਨੂੰ ਫਿਰਦੇ ਨੇ 132 ਦੇ ਬਿੱਲ ਰਾਹੀਂ, ਕਹਿੰਦੇ ਕੇਂਦਰ ਵੀ ਸਾਰਾ ਕੁਝ ਹਥਿਆਉਣ ਨੂੰ ਫਿਰਦਾ ਏ।
ਦੇਖੋ
ਕੀ ਚਾਲ ਆ ਕੇਂਦਰ ਦੀ, ਕੀ ਚਾਲ ਮੰਨਦੇ ਹੋ?
ਦੇਖੋ, ਲੜਾਈਆਂ ਤੇ ਐਂਡਲੈਸ ਆ, ਪਰ ਅੱਜ ਦੀ ਆਪਾਂ ਖੁਸ਼ੀ ਮਨਾਈਏ, ਇਸ ਜਿੱਤ ਦੇ ਜਸ਼ਨ ਮਨਾਈਏ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਚੰਡੀਗੜ੍ਹ ਦਾ ਮਾਮਲਾ ਉਹ ਪੋਲੀਟੀਕਲ ਪਾਰਟੀਆਂ ਦਾ ਮਾਮਲਾ, ਉਹ ਸਾਰੇ punjab ਦਾ ਵੀ ਮਾਮਲਾ, ਪਰ ਉਹ ਪੋਲੀਟੀਕਲ ਪਾਰਟੀਆਂ ਨੂੰ ਲੀਡ ਕਰਨਾ ਚਾਹੀਦਾ। ਬੱਚੇ ਉਹਨਾਂ ਦਾ ਸਾਥ ਦੇਣਗੇ ਜਿਵੇਂ ਉਹਨਾਂ ਨੇ ਇਹਨਾਂ ਦਾ ਸਾਥ ਦਿੱਤਾ। ਪਰ ਇਹ ਤੇ ਇੱਥੇ ਪੜ੍ਹਨ ਆਏ ਆ, ਜੇ ਆਪਾਂ ਕਹੀਏ ਕਿ ਹੁਣ ਇਹ ਸਾਨੂੰ ਚੰਡੀਗੜ੍ਹ ਲੈ ਦੇਣਗੇ, ਮੇਰਾ ਖਿਆਲ ਹੈ ਕਿ ਇੱਕ ਤੇ ਸਾਡਾ ਲੋੜ ਤੋਂ ਵੱਧ ਉਹਨਾਂ ਤੇ ਉਮੀਦ ਲਾਉਣੀ ਹੋਊਗੀ ਔਰ ਦੂਸਰਾ ਇਹ ਮਿਸਪਲੇਸਡ ਵੀ ਹੋਊਗਾ, ਇਹ ਠੀਕ ਨਹੀਂ ਹੋਊਗਾ, ਕਿਉਂਕਿ ਉਹ ਪੜ੍ਹਨ ਲਿਖਣ ਲਈ ਬੱਚੇ ਆਏ ਆ, ਨਾ ਕਿ ਚੰਡੀਗੜ੍ਹ punjab ਨੂੰ ਦਵਾਉਣ ਲਈ ਆਏ ਆ, ਜਿੱਥੋਂ ਆਪਣੇ ਘਰ 'ਚ ਜਿਹੜਾ ਉਹਨਾਂ ਦੀ ਬੇਇਨਸਾਫੀ ਹੋਈ, ਜਿਹੜੀ ਉਹਨਾਂ ਨੇ ਰਲ ਕੇ ਇੱਥੇ ਉਸ ਗੱਲ ਦੀ ਜਾਣੀ ਰਜਿਸਟੈਂਸ ਵੀ ਪੈਦਾ ਕੀਤੀ, ਮੂਵਮੈਂਟ ਵੀ ਲਾਂਚ ਕੀਤੀ ਔਰ ਉਹਦੀ ਜਿਹੜੀ ਜਿੱਤ ਪ੍ਰਾਪਤ ਕੀਤੀ ਆ ਉਹ ਲਾਮਿਸਾਲ।
ਤੇ ਹੁਣ ਜਸ਼ਨ ਮਨਾਇਆ ਗਿਆ ਸੀ, ਰਾਤ ਵੀ ਮਨਾਇਆ ਗਿਆ, ਹੁਣ ਕਿੱਦਾਂ ਜਸ਼ਨ ਮਨਾਇਆ ਜਾਊਗਾ ਜਿਹੜੀ ਜਿੱਤ ਹੋਈ ਆ?
ਜਸ਼ਨ ਤੇ ਮਨਾ ਹੀ ਰਹੇ ਆ, ਮੈਂ ਬੋਲ ਰਿਹਾ ਆ ਔਰ ਸਾਰਾ ਮੀਡੀਆ, ਇਹ ਜਸ਼ਨ ਹੀ ਹੈ। ਪਰ ਇੱਕ ਗੱਲ ਮੈਂ ਉਹਨਾਂ ਨੂੰ ਹੁਣੇ ਸੁਜੈਸਟ ਕੀਤੀ ਸੀ, ਜੇ ਬੱਚੇ ਕਰ ਪਾਉਣ, ਕਿ ਭਾਈ ਤੁਸੀਂ ਜਿੰਨਿਆਂ ਨੇ ਵੀ ਸੇਵਾ ਕੀਤੀ ਆ, ਦੇਖੋ ਦੁੱਧ ਵਾਲੇ ਬੜੇ ਬੜੇ ਕੇਨ ਆਏ ਹੋਏ ਆ, ਇਹ ਛੋਟੀਆਂ ਗੱਲਾਂ ਨਹੀਂ ਹੈ, ਕਿਤਿਓਂ ਤੇ ਆਇਆ, ਕੋਈ ਕਿਸੇ ਨੇ ਪੈਸੇ ਦਿੱਤੇ ਹੋਣਗੇ ਇਹਦੇ, ਭਾਵੇਂ ਸੰਗਤ ਦੇ ਹੀ ਪੈਸੇ ਹੋਣ। ਉੱਥੇ ਲਗਾਤਾਰ ਲੰਗਰ ਲੱਗੇ, ਤੁਸੀਂ ਵੀ ਉਹਦਾ ਮੈਂਸ਼ਨ ਕੀਤਾ, ਮੈਂ ਵੀ ਇਹਦਾ ਗਵਾਹ ਆ, ਲਗਾਤਾਰ ਰਿਹਾ ਮੈਂ ਇੱਥੇ। ਇਸ ਲਈ ਇਹ ਜਿਹੜੇ ਆ ਬੰਦੇ ਜਿਹੜੇ ਵੀ ਸੇਵਾ ਕਰ ਰਹੇ, ਉਹਨਾਂ ਸਾਰਿਆਂ ਦਾ ਸ਼ੁਕਰਾਨਾ, ਰਿਜ਼ੋਲਵ ਪਾਉਣਾ ਔਰ ਉਹਨਾਂ ਨੂੰ ਆਨਰ ਕਰਨਾ ਇੱਕ ਫੰਕਸ਼ਨ ਕਰਕੇ ਕਰਨਾ ਚਾਹੀਦਾ, ਜੇ ਹੋ ਸਕੇ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਊ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਧੰਨਵਾਦ।
ਤੇ ਅਸੀਂ ਗੱਲਬਾਤ ਕੀਤੀ ਹੈ ਪ੍ਰੋਫੈਸਰ ਮਨਜੀਤ ਸਿੰਘ ਜੀ ਨਾਲ ਵੀ, ਕਿਹੜੀ ਜਿੱਤ ਸਾਡੀ ਹੋਈ ਹੈ, ਨੌਜਵਾਨ ਡਟੇ ਰਹੇ ਨੇ ਤੇ ਜਿਹੜਾ ਲੰਗਰ ਵੀ ਚਲਾ ਰੱਖਿਆ ਨੌਜਵਾਨਾਂ ਨੇ, ਵੱਡੀ ਮਿਸਾਲ ਹੈ ਨੌਜਵਾਨਾਂ ਵੱਲੋਂ ਜੋ ਲੰਗਰ ਚੱਲਿਆ ਉਰੇ, ਕੋਈ ਵੀ ਭੁੱਖਾ ਨਹੀਂ ਰਿਹਾ ਯੂਨੀਵਰਸਿਟੀ ਦੇ ਵਿੱਚ। ਕੰਟੀਨਾਂ ਬੰਦ ਹੋ ਗਈਆਂ, ਹੋਰ ਸਾਰੀਆਂ ਦੁਕਾਨਾਂ ਬੰਦ ਕਰਤੀਆਂ ਯੂਨੀਵਰਸਿਟੀ ਵੱਲੋਂ। ਤੇ ਇਹ ਹੁਣ ਜਿਹੜੀ ਜਿੱਤ ਯਕੀਨੀ ਹੋ ਗਈ, ਸੈਨੇਟ ਦੀਆਂ ਵੋਟਾਂ ਨੇ ਜਿਹੜੀਆਂ ਬਹਾਲ ਹੋ ਗਈਆਂ ਨੇ, ਸਤੰਬਰ ਵਿੱਚ ਜਿਹੜੀਆਂ ਵੋਟਾਂ ਹੋਣਗੀਆਂ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।